ਲੋਕਾਂ ਨੇ ਮਨ ਬਣਾ ਕੇ ਰੱਖਿਆ ਹੈ ਕਿ ਫਿਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣਗੇ, ਕਿਉਂਕਿ ਦੇਸ਼ ਦੇ ਵਿੱਚ ਸਥਿਰ ਔਰ ਸਸ਼ਕਤ ਸਰਕਾਰ ਚਾਹੀਏ, ਫਿਰ ਇੱਕ ਵਾਰ ਮੋਦੀ ਸਰਕਾਰ ਚਾਹੀਏ ਔਰ ਦੇਸ਼ को ਚਹੁੰਮੁਖੀ ਵਿਕਾਸ ਚਾਹੀਏ। ਰਾਹੁਲ ਗਾਂਧੀ ਜੀ ਤੇ ਕੇਜਰੀਵਾਲ ਜੀ ਜਦੋਂ ਵੀ ਕਹਿੰਦੇ ਨੇ, ਉਦੋਂ ਭਾਰਤੀ ਜਨਤਾ ਪਾਰਟੀ ਜਿੱਤਦੀ ਹੈ। ਉੱਤਰ ਪ੍ਰਦੇਸ਼ ਗਏ, ਭਾਰਤੀ ਜਨਤਾ ਪਾਰਟੀ ਜਿੱਤੀ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ। ਉੱਤਰਾਖੰਡ ਗਏ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ, ਭਾਰਤੀ ਜਨਤਾ ਪਾਰਟੀ ਜਿੱਤੀ। ਇਹ ਜਿੱਥੇ ਜਿੱਥੇ ਜਾਂਦੇ ਨੇ, ਉੱਥੇ ਭਾਰਤੀ ਜਨਤਾ ਪਾਰਟੀ ਦਾ ਲਾਭ ਕਰਾ।
ਕੇਜਰੀਵਾਲ ਬਾਹਰ ਆ ਗਏ ਨੇ, ਉਹ ਕਹਿ ਰਹੇ ਨੇ ਸੱਚ ਦੀ ਜਿੱਤ ਹੋਈ ਹੈ। ਕੀ ਕਹਿਣਾ ਚਾਹੋਗੇ ਕਿ
ਕੇਜਰੀਵਾਲ ਜੀ ਅੰਤਰਿਮ ਰਾਹਤ ਤੇ ਬਾਹਰ ਆਏ ਨੇ, ਵੀਹ ਦਿਨਾਂ ਬਾਅਦ ਫੇਰ ਸਰੈਂਡਰ ਕਰਕੇ ਜੇਲ੍ਹ ਵਾਪਸ ਜਾਣਗੇ। ਵੀਹ ਦਿਨਾਂ 'ਚ ਨਾ ਉਹ ਆਪਣੇ ਦਫ਼ਤਰ ਜਾ ਸਕਦੇ ਨੇ, ਨਾ ਕੋਈ ਫਾਈਲ ਸਾਈਨ ਕਰ ਸਕਦੇ ਨੇ, ਨਾ ਜਿਹੜੇ ਭ੍ਰਸ਼ਟਾਚਾਰ ਉਹਨੇ ਕੀਤਾ ਉਹ ਆਰੋਪੀਆਂ ਨੂੰ ਮਿਲ ਸਕਦੇ ਨੇ, ਆਪਣੇ ਨਾਲ ਵਾਲਿਆਂ ਨੂੰ ਜਿਹਨਾਂ ਸਹਿਯੋਗ ਕੀਤਾ, ਔਰ ਨਾ ਹੀ ਉਸ ਕੇਸ ਬਾਰੇ ਕੋਈ ਟਿੱਪਣੀ ਕਰ ਸਕਦੇ। ਦੇਖੀਏ, ਜਿਨ੍ਹਾਂ ਨੇ ਬੇੜਾ ਗਰਕ ਕਰਤਾ ਪ੍ਰਦੇਸ਼ ਦਾ, ਜਿਹੜਾ ਆਪਣਾ ਲੋਕ ਸਭਾ ਚੁਣਾਵ ਹਾਰ ਗਏ ਬਾਈ ਇਲੈਕਸ਼ਨ, ਤੇ ਹੁਣ ਸਾਰੀ ਸੀਟਾਂ ਹਾਰਨ ਲਈ ਤਿਆਰ ਨੇ, ਉਹ ਆਪਣੇ ਐਮਐਲਏ ਨੂੰ ਲੜਾਉਣ ਦੀ ਮਜਬੂਰੀ ਪੈ ਗਈ।
ਅਨੁਰਾਗ ਜੀ, ਹਿਮਾਚਲ ਦਾ ਮੌਸਮ ਸੁਹਾਵਣਾ ਮੰਨਿਆ ਜਾਂਦਾ ਹੈ, ਕੀ ਬੀਜੇਪੀ ਲਈ ਇਸ ਵਾਰ ਇਹ ਮੌਸਮ ਸੁਹਾਵਣਾ ਹੋਵੇਗਾ ਦੁਬਾਰਾ?
ਲੋਕਾਂ ਨੇ ਮਨ ਬਣਾ ਕੇ ਰੱਖਿਆ ਹੈ ਕਿ ਫਿਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣਗੇ, ਕਿਉਂਕਿ ਦੇਸ਼ ਦੇ ਵਿੱਚ ਸਥਿਰ ਔਰ ਸਸ਼ਕਤ ਸਰਕਾਰ ਚਾਹੀਏ, ਫਿਰ ਇੱਕ ਵਾਰ ਮੋਦੀ ਸਰਕਾਰ ਚਾਹੀਏ ਔਰ ਦੇਸ਼ को ਚਹੁੰਮੁਖੀ ਵਿਕਾਸ ਚਾਹੀਏ।
ਪਰ ਰਾਹੁਲ ਗਾਂਧੀ ਕਹਿ ਰਹੇ ਨੇ ਇਸ ਵਾਰ ਇੰਡੀ ਗੱਠਜੋੜ ਦਾ ਜ਼ੋਰ ਹੈ, ਮੋਦੀ ਜੀ ਪ੍ਰਧਾਨ ਮੰਤਰੀ ਨਹੀਂ ਬਣਨਗੇ।
ਰਾਹੁਲ ਗਾਂਧੀ ਜੀ ਤੇ ਕੇਜਰੀਵਾਲ ਜੀ ਜਦੋਂ ਵੀ ਕਹਿੰਦੇ ਨੇ, ਉਦੋਂ ਭਾਰਤੀ ਜਨਤਾ ਪਾਰਟੀ ਜਿੱਤਦੀ ਹੈ। ਉੱਤਰ ਪ੍ਰਦੇਸ਼ ਗਏ, ਭਾਰਤੀ ਜਨਤਾ ਪਾਰਟੀ ਜਿੱਤੀ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ। ਉੱਤਰਾਖੰਡ ਗਏ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ, ਭਾਰਤੀ ਜਨਤਾ ਪਾਰਟੀ ਜਿੱਤੀ। ਇਹ ਜਿੱਥੇ ਜਿੱਥੇ ਜਾਂਦੇ ਨੇ, ਉੱਥੇ ਭਾਰਤੀ ਜਨਤਾ ਪਾਰਟੀ ਦਾ ਲਾਭ ਕਰਾਉਂਦੇ ਨੇ।
ਕੇਜਰੀਵਾਲ ਬਾਹਰ ਆ ਗਏ ਨੇ, ਉਹ ਕਹਿ ਰਹੇ ਨੇ ਸੱਚ ਦੀ ਜਿੱਤ ਹੋਈ ਹੈ। ਕੀ ਕਹਿਣਾ ਚਾਹੋਗੇ ਕਿ ਹੁਣ ਆਮ ਆਦਮੀ ਪਾਰਟੀ ਮਜ਼ਬੂਤ ਹੋਏਗੀ?
ਕੇਜਰੀਵਾਲ ਜੀ ਕੇਜਰੀਵਾਲ ਜੀ ਅੰਤਰਿਮ ਰਾਹਤ ਤੇ ਬਾਹਰ ਆਏ ਨੇ, ਵੀਹ ਦਿਨਾਂ ਬਾਅਦ ਫੇਰ ਸਰੈਂਡਰ ਕਰਕੇ ਜੇਲ੍ਹ ਵਾਪਸ ਜਾਣਗੇ। ਵੀਹ ਦਿਨਾਂ 'ਚ ਨਾ ਉਹ ਆਪਣੇ ਦਫ਼ਤਰ ਜਾ ਸਕਦੇ ਨੇ, ਨਾ ਕੋਈ ਫਾਈਲ ਸਾਈਨ ਕਰ ਸਕਦੇ ਨੇ, ਨਾ ਜਿਹੜੇ ਭ੍ਰਸ਼ਟਾਚਾਰ ਉਹਨੇ ਕੀਤਾ ਉਹ ਆਰੋਪੀਆਂ ਨੂੰ ਮਿਲ ਸਕਦੇ ਨੇ, ਆਪਣੇ ਨਾਲ ਵਾਲਿਆਂ ਨੂੰ ਜਿਹਨਾਂ ਸਹਿਯੋਗ ਕੀਤਾ, ਔਰ ਨਾ ਹੀ ਉਸ ਕੇਸ ਬਾਰੇ ਕੋਈ ਟਿੱਪਣੀ ਕਰ ਸਕਦੇ। ਇਹ ਕੇਵਲ ਪ੍ਰਚਾਰ ਪ੍ਰਸਾਰ ਕਰਨ ਲਈ ਉਹਨਾਂ ਨੂੰ ਟਾਈਮ ਦਿੱਤਾ ਹੈ, ਉਹ ਵੀ ਇੱਕ ਵੱਡਾ ਅਵਸਰ ਦਿੱਤਾ। ਇਹਨਾਂ ਵਰਗੇ ਕਈ ਭ੍ਰਸ਼ਟਾਚਾਰੀ ਹੋਰ ਬਾਹਰ ਨੇ, ਸੋਨੀਆ ਜੀ, ਰਾਹੁਲ ਜੀ, ਲਾਲੂ ਪ੍ਰਸਾਦ ਯਾਦਵ ਜੀ, ਚਿਦੰਬਰਮ ਜੀ, ਜਿਹੜੇ ਭ੍ਰਸ਼ਟਾਚਾਰ ਦੇ ਮੁਕੱਦਮੇ ਝੇਲ ਰਹੇ ਨੇ ਲੇਕਿਨ ਬੇਲ ਤੇ ਬਾਹਰ ਨੇ। ਉਹੀ ਹਾਲ ਅਰਵਿੰਦ ਕੇਜਰੀਵਾਲ ਜੀ ਦਾ।
ਪਰ ਭਗਵੰਤ ਮਾਨ ਜੀ ਕਹਿ ਰਹੇ ਨੇ ਚਾਰ ਸੌ ਤਾਂ ਦੂਰ ਦੀ ਗੱਲ, ਬੇੜਾ ਵੀ ਪਾਰ ਨਹੀਂ ਹੋਏਗਾ ਬੀਜੇਪੀ ਦਾ। ਇਹ ਭਗਵੰਤ ਮਾਨ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ।
ਦੇਖੀਏ, ਜਿਨ੍ਹਾਂ ਨੇ ਬੇੜਾ ਗਰਕ ਕਰਤਾ ਪ੍ਰਦੇਸ਼ ਦਾ, ਜਿਹੜਾ ਆਪਣਾ ਲੋਕ ਸਭਾ ਚੁਣਾਵ ਹਾਰ ਗਏ ਬਾਈ ਇਲੈਕਸ਼ਨ, ਤੇ ਹੁਣ ਸਾਰੀ ਸੀਟਾਂ ਹਾਰਨ ਲਈ ਤਿਆਰ ਨੇ, ਉਹ ਆਪਣੇ ਐਮਐਲਏ ਨੂੰ ਲੜਾਉਣ ਦੀ ਮਜਬੂਰੀ ਪੈ ਗਈ, ਕਿਉਂਕਿ ਐਂਟੀ ਇਨਕੰਬੈਂਸੀ ਬਹੁਤ ਹੈ ਉੱਥੇ ਪੰਜਾਬ 'ਚ।
ਠੀਕ ਹੈ, ਠੀਕ ਹੈ, ਸ਼ੁਕਰੀਆ ਅਨੁਰਾਗ ਜੀ। ਸੋ ਇਹ ਸਨ ਕੇਂਦਰੀ ਮੰਤਰੀ ਅਨੁਰਾਗ ਠਾਕੁਰ, ਜਿਨ੍ਹਾਂ ਨੇ ਆਪਣੇ ਵਿਚਾਰ ਨੇ ਜਿਹੜੇ ਉਹ ਸਾਡੇ ਨਾਲ ਸਾਂਝੇ ਕੀਤੇ ਨੇ। ਕੈਮਰਾਮੈਨ ਗੁਰਦੇਵ ਸਿੰਘ ਦੇ ਨਾਲ ਮੈਂ ਪਰਵਿੰਦਰ ਸਿੰਘ, ਹਿਮਾਚਲ ਪ੍ਰਦੇਸ਼।